ਉਹਦੇ ਵਿੱਚ ਸਾਨੂੰ ਇੱਕ ਵੱਡੀ ਸਫਲਤਾ ਕੱਲ੍ਹ ਮਿਲੀ ਹੈ। ਡੀਐਸਪੀ ਰਵੀ ਸ਼ੇਰ ਸਿੰਘ ਜੀ ਤੇ ਇਹਨਾਂ ਦੇ ਨਾਲ ਇੱਕ ਟੀਮ, ਪੁਲਿਸ ਟੀਮ ਸਾਡੀ ਐਂਟੀ ਨਾਰਕੋਟਿਕਸ ਦੀ, ਉਹ ਤਰਨ ਤਾਰਨ ਪੱਟੀ ਏਰੀਏ ਦੇ ਵਿੱਚ, ਅ, ਭਿੱਖੀਵਿੰਡ ਤੇ ਪੱਟੀ ਏਰੀਏ ਦੇ ਵਿੱਚ ਸੀ। ਸੋ ਇਨਫੋਰਮੇਸ਼ਨ ਮਿਲਣ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ, ਉਸ ਦਾ ਨਾਮ ਜੋਬਨਜੀਤ ਸਿੰਘ ਹੈ, ਪਿੰਡ ਸੁਰ ਸਿੰਘ, ਥਾਣਾ ਭਿੱਖੀਵਿੰਡ।
ਜੀ।
ਉਹਨੂੰ ਕਾਬੂ ਕਰਕੇ ਅ, ਜੋ ਫਰਦਰ ਉਹਨੇ ਰਿਵੀਲ ਕੀਤਾ ਤਾਂ ਉਹਦੇ ਘਰ ਦੀ ਤਲਾਸ਼ੀ ਲਈ ਗਈ ਤੇ ਘਰ ਦੇ ਵਿੱਚ ਉਹਨੇ ਵਾਸ਼ਰੂਮ ਦੇ ਵਿੱਚ ਆਪਣੇ ਤਿੰਨ ਕਿਲੋ ਇੱਕ ਸੌ ਪੰਜ ਗ੍ਰਾਮ ਹੈਰੋਇਨ, ਦੋ ਕੰਟਰੀ ਮੇਡ ਬੱਤੀ ਬੋਰ ਦੇ ਪਿਸਟਲ ਤੇ ਪੱਚੀ ਰੌਂਦ ਬੱਤੀ ਬੋਰ, ਬਾਰਾਂ ਬੋਰ ਦੇ ਕੁਛ ਰੌਂਦ ਤੇ ਇੱਕ ਵੇਇੰਗ ਸਕੇਲ ਜਿਹੜਾ ਉਸ ਦੇ ਅਮ, ਪਾਸੋਂ ਜਿਹੜਾ ਰਿਕਵਰ ਕੀਤਾ ਗਿਆ। ਸੋ ਇਹ ਇੱਕ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਰਿਕਵਰੀ ਜਿਹੜੀ ਹੈ ਸਾਡੇ ਵੱਲੋਂ ਕੀਤੀ ਗਈ ਹੈ, ਜੋ ਕਿ ਅ, ਸਾਡੀ ਟੀਮ ਦੀ ਇੱਕ ਅ, ਬੜੀ ਇੱਕ ਸਫਲਤਾ ਹੈ।
ਸਰ, ਇਹ ਮੁੰਡਾ ਕਰਦਾ ਕੀ?
ਅ, ਇਹਦੀ ਉਮਰ ਇੱਕੀ ਸਾਲ ਹੈ। ਇਹਨਾਂ ਦੀ ਆਪਣੀ ਥੋੜ੍ਹੀ ਜਿਹੀ ਜ਼ਮੀਨ ਹੈ, ਤਿੰਨ ਚਾਰ ਕਨਾਲ ਜ਼ਮੀਨ ਹੈ ਇਹਨਾਂ ਦੀ। ਇਹ ਆਪ ਇਹ ਅ, ਪਹਿਲਾਂ ਦੋ ਸਾਲ ਅੰਮ੍ਰਿਤਸਰ ਦੇ ਵਿੱਚ ਹੀ ਇੱਥੇ ਇੱਕ ਕੰਪਨੀ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਪਹਿਲਾਂ ਕਰਦਾ ਸੀ। ਹੁਣ ਅੱਜ ਕੱਲ੍ਹ ਇਹ ਪਿਛਲੇ ਛੇ ਮਹੀਨੇ ਤੋਂ ਅ, ਇਹ ਜਿਹੜਾ ਨਸ਼ੇ ਦਾ ਜਿਹੜਾ ਕੰਮ ਹੈ ਉਹ ਕਰ ਰਿਹਾ ਸੀ ਤੇ ਅੱਗਰ ਅੱਗੇ ਇਹਨੇ ਪਲਾਨ ਕੋਈ ਬਣਾਇਆ ਸੀ ਕਿ ਪਾਸਪੋਰਟ ਬਣਵਾਇਆ ਹੋਇਆ ਕਿ ਮੈਂ ਕੋਈ ਪੁਰਤਗਾਲ ਵਗੈਰਾ ਜਾਣ ਦਾ, ਜੋ ਇਹ ਦੱਸ ਰਿਹਾ ਕਿ ਮੈਂ ਉੱਧਰ ਵੀ ਬਾਹਰ ਅੱਗੇ ਜਾਣਾ ਚਾਹੁੰਦਾ ਸੀ।
ਤੇ ਵਿਦੇਸ਼ ਜਾਣ ਦੇ ਚੱਕਰ 'ਚ?
ਵ- ਨਹੀਂ, ਵਿਦੇਸ਼ ਜਾਣ ਦੇ ਚੱਕਰ 'ਚ ਨਹੀਂ ਕਹਿ ਸਕਦੇ, ਕਿਉਂਕਿ ਇਹਦੇ ਤੇ ਪਹਿਲਾਂ ਵਿਦੇਸ਼ ਵੈਸੇ ਵੀ ਇਹਦੇ ਤੇ ਪਹਿਲਾਂ ਵੀ ਇੱਕ ਕੇਸ 'ਚ ਵਾਂਟਡ ਆ। ਇਹ, ਅ, ਥਾਣਾ ਭਿੱਖੀਵਿੰਡ ਦੇ ਵਿੱਚ ਕੇਸ ਦਰਜ ਹੈਗਾ, ਜਿਹਦੇ ਵਿੱਚ ਆਰਮਜ਼ ਐਕਟ ਤੇ ਤਿੰਨ ਸੌ ਛੱਬੀ ਆਈਪੀਸੀ ਲੜਾਈ ਝਗੜੇ ਦੇ ਕੇਸ ਵਿੱਚ ਇਹ ਵਾਂਟਡ ਹੈ ਇੱਕ ਸਾਲ ਤੋਂ। ਸੋ ਇਹ ਉਹਦੇ ਵਿੱਚ ਵੀ ਅ, ਅਜੇ ਦੀ ਅਰੈਸਟ ਪੈਣੀ ਬਾਕੀ ਆ। ਤੇ ਇਹ ਇਹ ਯੰਗ ਲੜਕਾ ਹੈ। ਕ- ਅੱਗੇ ਫਰਦਰ ਇਹਨੇ ਅੱਗੇ ਜਿਹੜੇ ਅ, ਭਿੱਖੀਵਿੰਡ ਦੇ ਏਰੀਏ ਦੇ ਵਿੱਚ ਜਿਹੜੇ ਇਹਦੇ ਕੋਲ ਫਰਦਰ ਬੰਦੇ ਹੈਗੇ ਜਿਹੜੇ ਐਡਿਕਟ ਨੇ, ਜੋ ਇਹਦੇ ਕੋਲੋਂ ਲੈ ਕੇ ਜਾਂਦੇ ਨੇ, ਉਹ ਕੁਝ ਗੱਲਾਂ ਇਹਨੇ ਰਿਵੀਲ ਕੀਤੀਆਂ ਜਿਹੜੀਆਂ ਤਫਤੀਸ਼ ਦਾ ਹਿੱਸਾ ਨੇ।
ਇਹ ਵੇਚਦਾ ਵੀ ਸੀ ਸਰ ਖੁਦ?
ਹਾਂਜੀ, ਵੇਚਦਾ ਸੀ। ਇੱਕ ਵੇਇੰਗ ਸਕੇਲ ਮਿਲਿਆ ਜਿੱਥੋਂ ਇਹ ਬਣਾ ਬਣਾ ਕੇ ਅੱਗੇ ਕੁਆਂਟੀਟੀ ਦੇ ਵਿੱਚ, ਛੋਟੀ ਕੁਆਂਟੀਟੀ ਦੇ ਵਿੱਚ ਫਰਦਰ ਸੇਲ ਕਰਦਾ ਸੀ।
ਬਾਥਰੂਮ 'ਚ ਕਿੱਦਾਂ ਛੁਪਾਈ ਦੀ ਸੀ ਜਗ੍ਹਾ ਤੇ?
ਉਹਦੇ ਵਿੱਚ ਆਪਣਾ ਕੋਈ ਇਹਨੇ ਉਹਨੇ ਸ਼ੈਲਫ ਦੇ ਉੱਤੇ ਉੱਪਰ ਕਰਕੇ ਰੱਖਿਆ ਸਮਾਨ ਸਾਰਾ।
ਅੱਛਾ, ਬਾਥਰੂਮ ਦੇ ਵਿੱਚ?
ਵਾਸ਼ਰੂਮ ਦੇ।
ਵਾਸ਼ਰੂਮ 'ਚ ਕਿਉਂ ਰੱਖਿਆ ਕਿ ਸ਼ੱਕ ਨਾ ਪਵੇ ਜੀ ਕਿਦਾਂ ਨੂੰ?
ਘਰ ਦੇ ਵਿੱਚ ਛੁਪਾ ਕੇ ਰੱਖਣਾ ਜਾਂ ਆਫਿਸ। ਜੀ ਜੀ।
ਤੇ ਸਰ, ਇਹ ਅ, ਕਿੰਨੀ ਕੁ ਕਹਿੰਦੇ ਪਿੱਛੇ ਕੌਣ ਸੀ ਜਿਹੜੇ ਬੰਦੇ ਸੀ ਜਿੱਥੋਂ ਇਹ ਸਮਾਨ ਲਿਆਂਦਾ ਗਿਆ ਸੀ?
ਇਹ ਚੀਜ਼ ਅ, ਅਜੇ ਜੀ ਦੇਖੋ, ਕੱਲ੍ਹ ਇਹਦੇ ਤੇ ਕਿ ਪਰਚਾ ਦਰਜ ਹੋਇਆ, ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਨਾ। ਸੋ ਇਹ ਇਹਦੇ ਪਿੱਛੇ ਕਿੱਥੋਂ ਕਿ ਇਹਦਾ ਇਹਦਾ ਫੋਨ ਟੈਕਨੀਕਲੀ ਐਨਾਲਿਸਿਸ ਕੀਤਾ ਜਾ ਰਿਹਾ, ਕਿਹੜੇ ਬੰਦੇ ਇਹਦੇ ਨਾਲ ਪਿੱਛੇ ਜੁੜੇ ਸੀ, ਅੱਗੇ ਕਿਹੜੇ ਕਿਹੜੇ ਬੰਦੇ ਨੇ, ਸਾਰੇ ਤਫਤੀਸ਼ ਦਾ ਵਿਸ਼ਾ ਹੈ।
ਜੀ, ਤੇ ਸਰ, ਇਹ ਪ- ਪਾਕਿਸਤਾਨ ਤੋਂ ਆਈ ਸਾਰੀ
ਹਾਂਜੀ, ਇਹ ਅ, ਜਿੰਨੀ ਵੀ ਡਰੱਗ ਜੋ ਆ ਰਹੀ ਹੈ, ਨੜਿੰਨਵੇਂ ਪਰਸੈਂਟ ਕੇਸਾਂ ਵਿੱਚ ਜੋ ਇਹ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਆ ਰਹੀ ਹੈ।
ਤੈਨੂੰ ਲੋਕੇਸ਼ਨ ਮਿਲਦੀ ਸੀ ਇਹਨੂੰ ਵੀ ਜੀ ਕਿਸ ਤਰ੍ਹਾਂ ਦੀ?
ਇਹ ਜਿਹੜੀ ਚੀਜ਼ ਹੈ, ਇਹ ਦੇਖੀ ਜਾ ਰਹੀ ਹੈ ਜੇ ਟੈਕਨੀਕਲੀ ਕਿ ਇਹ ਫਸਟ ਚੈਨਲ ਹੈ ਜਾਂ ਸੈਕੰਡ ਚੈਨਲ ਹੈ, ਕਿਹੜਾ ਚੈਨਲ ਹੈ ਇੱਥੇ ਤੱਕ ਪਹੁੰਚਣ ਤੱਕ।
ਕਿੰਨੀ ਵੱਡੀ ਕਾਮਯਾਬੀ ਸਮਝਦੇ ਸੀ?
ਕਾਮਯਾਬੀ ਹੈ ਜੀ, ਇਹ ਸਾਰੀ ਡਰੱਗ ਜੋ ਹੈ ਇਹਨਾਂ ਨੇ ਕੰਜ਼ਿਊਮ ਹੋਣੀ ਸੀ, ਜ਼ਹਿਰ ਹੈ ਸਾਰਾ, ਸੋ ਫੜਿਆ ਗਿਆ ਹੈ ਤੇ ਇਹ ਸਫਲਤਾ ਹੈ।
ਜੀ, ਤੇ ਹੋਰ ਇਹਦੇ ਨਾਲ ਕੋਈ ਐਸੋਸੀਏਟ ਹੈਗੇ ਕਿ ਇਕੱਲਾ ਹੀ ਲੱਗਾ ਸੀ?
ਨਹੀਂ, ਇਹਨੂੰ ਅ, ਜਿ- ਜਿਸ ਤਰ੍ਹਾਂ ਦੱਸਿਆ ਕਿ ਇਹਦੀ ਪੁੱਛਗਿੱਛ ਚੱਲ ਰਹੀ ਹੈ, ਔਨ ਰਿਮਾਂਡ ਹਾਸਲ ਕੀਤਾ ਜਾਏਗਾ ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਪੁੱਛੀਆਂ ਜਾ ਰਹੀਆਂ ਜੀ।
ਹੂੰ। ਹੋਰ ਕੋਈ ਲੋਕ ਇਹਦੇ ਨਾਲ ਕੋਈ ਐਸੋਸੀਏਟਸ?
ਹਾਂਜੀ।
ਹੋਰ ਕੋਈ ਐਸੋਸੀਏਟਸ ਵਗੈਰਾ ਬੰਦੇ?
ਨਹੀਂ, ਇਹ ਸਾਰੀਆਂ ਚੀਜ਼ਾਂ ਜੇ ਦੇਖੀਆਂ ਜਾ ਰਹੀਆਂ ਤਫਤੀਸ਼ 'ਚ।
ਅੱਛਾ ਸਰ, ਵੇਇੰਗ ਸਕੇਲ ਕਰਕੇ ਮਤਲਬ ਘਰੋਂ ਹੀ ਕਰਦਾ ਸੀ ਕਿ ਡਿਲੀਵਰੀ ਦਿੰਦਾ ਸੀ?
ਦੇਖੋ, ਇਹ ਸਾਰਾ ਕੁਝ ਇਹ ਸਾਰਾ ਕੁਝ ਇਹ ਚੀਜ਼ ਪ੍ਰੂਵ ਕਰਦਾ ਕਿ ਇਹ ਬੰਦਾ ਇੱਕ ਸਮਗਲਰ ਆ। ਸੋ ਅੱਗੇ ਕੀ ਇਹਦਾ ਅੱਗੇ ਕੀ ਕੀ ਤਰੀਕੇ ਨੇ, ਕੌਣ ਕੌਣ ਜੁੜਿਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖੀਆਂ ਜਾਣੀਆਂ ਨੇ।
ਸਰ, ਅਸੀਂ ਕਹਿੰਦੇ ਹਾਂ ਕਿ ਬਿਗ ਫਿਸ਼, ਕੀ ਸਮਝਦੇ ਹੋ ਬਿਗ ਫਿਸ਼?
ਬਿਲਕੁਲ ਜੀ, ਕਮਰਸ਼ੀਅਲ ਕੁਆਂਟੀਟੀ ਵਿੱਚ ਜਿਹੜੇ ਬੰਦੇ ਰੱਖ ਕੇ ਬੈਠੇ ਨੇ, ਅੱਗੇ ਫਰਦਰ ਥੱਲੇ ਛੋਟੇ ਡਰੱਗ ਪੈਡਲਰਾਂ ਨੂੰ ਸਪਲਾਈ ਪਹੁੰਚਾ ਰਹੇ ਨੇ, ਇਹ ਫੜੇ ਜਾਣੇ, ਇਹ ਸਾਰੇ ਬਿਗ ਫਿਸ਼ ਨੇ।
ਹੋਰ ਵੀ ਥੱਲੇ ਸਰ ਮੁਹਿੰਮ ਚੱਲਦੀ ਰਹੇਗੀ ਜੀ?
ਬਿਲਕੁਲ ਜੀ, ਸਾਡੀ ਕੰਟੀ ਸਾਡੀ ਲਗਾਤਾਰਤਾ ਦੀ ਜਿਹੜੀ ਹੈ, ਸਾਡਾ ਲਗਾਤਾਰ ਆਪਰੇਸ਼ਨ ਸਾਡੇ ਜਿਹੜੇ ਚੱਲ ਰਹੇ ਨੇ।